ਵੀਡੀਓ ਵੇਖਣ ਵਾਲੀਆਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਵੱਡੀਆਂ ਨੂੰ ਵੀ ਤੇ ਛੋਟੀਆਂ ਨੂੰ ਵੀ। ਅੱਜ ਆਪਾਂ ਤੁਹਾਨੂੰ ਨਵੀਂ ਖੁਸ਼ਖਬਰੀ ਦੇ ਰਹੇ ਹਾਂ ਕਿ ਪਹਿਲਾਂ ਤੇ ਆਪਾਂ ਦੱਸਦੇ ਸੀ ਤੁਹਾਨੂੰ ਕੱਪੜੇ ਬਾਰੇ, ਕਟਾਈ ਸਿਲਾਈ ਕਿਸ ਤਰੀਕੇ ਕਰਨੀ ਹੈ, ਕਿਸ ਤਰ੍ਹਾਂ ਆਪਾਂ ਮਸ਼ੀਨ ਵਗੈਰਾ ਚਲਾਉਣੀ ਹੈ। ਅੱਜ ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ ਅੱਜ ਆਪਾਂ ਹੁਣ ਆਪਾਂ ਜਾਣਕਾਰੀ ਦੇਵਾਂਗੇ ਤੁਹਾਨੂੰ ਕਿ ਆਪਾਂ ਸੈਂਟਰ ਖੋਲ੍ਹਣ ਲੱਗੇ ਹਾਂ ਬੁਟੀਕ ਦਾ ਤੇ ਪਾਰਲਰ ਦਾ। ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਆਪਾਂ ਪਾਰਲਰ ਬਾਰੇ। ਪਾਰਲਰ ਦੇ ਵਿੱਚ, ਸੈਂਟਰ ਵਿੱਚ ਆਪਾਂ 25 ਕੁੜੀਆਂ ਜੁਆਇਨ ਕਰਨੀਆਂ ਨੇ ਤੇ ਕੋਰਸ ਜਿਹੜਾ ਹੋਏਗਾ 45 ਦਿਨ ਦਾ, ਉਹ ਬਿਲਕੁਲ ਫ੍ਰੀ ਹੋਏਗਾ। ਕੋਰਸ ਕਰਾਉਣ ਦਾ ਆਪਾਂ ਕੋਈ ਪੈਸਾ ਨਹੀਂ ਲਵਾਂਗੇ, ਸਿਰਫ ਸਰਟੀਫਿਕੇਟ ਦਾ ਹੀ 1000 ਰੁਪਈਆ ਹੋਏਗਾ। ਉਹਦੇ ਬਾਰੇ ਆਪਾਂ ਜਿਨ੍ਹਾਂ ਨੇ ਵੀ ਕੋਰਸ ਕਰਨਾ ਵਾ, ਉਹਦੇ ਵਿੱਚ ਆਪਾਂ ਨੂੰ ਪਾਸਪੋਰਟ ਫੋਟੋ ਇੱਕ, ਆਧਾਰ ਕਾਰਡ ਦੀ ਕਾਪੀ, 1000 ਰੁਪਈਆ ਦੇ ਕੇ ਆਪਣੀ ਸੀਟ ਬੁੱਕ ਕਰਵਾਓ। ਆਪਾਂ 25 ਕੁੜੀਆਂ ਤੇ ਹੀ ਪਾਰਲਰ ਆਪਾਂ ਸ਼ੁਰੂ ਕਰਨਾ ਵਾ। ਆਪਣਾ CK boutique, Kuhala road, Machhiwara Sahib, main road ਦੇ ਉੱਤੇ ਆ, ਨੇੜੇ ਬਿਜਲੀ ਦਫ਼ਤਰ। ਆਪਣਾ ਡਬਲ ਫਲੋਰ ਆ, ਉੱਪਰ ਵਾਲੇ ਫਲੋਰ ਤੇ ਆਪਾਂ ਸੈਂਟਰ ਖੋਲਾਂਗੇ। ਆਪਣੀ ਟਾਈਮਿੰਗ ਹੋਏਗੀ 9:30 ਵਜੇ ਤੋਂ 11:30 ਵਜੇ ਤੱਕ, 2 ਘੰਟੇ ਪਾਰਲਰ ਦਾ। ਉਸ ਤੋਂ ਪਾਰਲਰ ਦਾ ਕੰਮ ਸਿੱਖਣ ਵਾਲੀਆਂ ਕੁੜੀਆਂ ਦਾ ਕੋਈ ਖਰਚ ਨਹੀਂ ਹੋਏਗਾ, ਕੋਈ ਉਹਨਾਂ ਨੇ ਸਮਾਨ ਨਹੀਂ ਲੈ ਕੇ ਆਉਣਾ। ਪਾਰਲਰ ਵਾਲੀ ਜਿਹੜੀ ਮੈਡਮ ਹੋਏਗੀ, ਉਹਦਾ ਹੀ ਸਮਾਨ ਹੋਏਗਾ, ਉਹ ਹੀ ਟ੍ਰੇਨਿੰਗ ਦੇਣਗੇ। 2 ਘੰਟੇ ਦਾ ਟਾਈਮ ਹੋਊਗਾ। ਜਿਹੜਾ ਸਰਟੀਫਿਕੇਟ ਆ, ਉਹਦੀ 1000 ਰੁਪਈਆ ਫੀਸ ਆ, ਇੰਟਰਨੈਸ਼ਨਲ ਸਰਟੀਫਿਕੇਟ ਆ। ਓਕੇ ਜੀ। ਦੂਸਰੇ ਨੰਬਰ ਤੇ ਹੁਣ ਆਪਾਂ ਦੱਸਾਂਗੇ ਤੁਹਾਨੂੰ ਬੁਟੀਕ ਬਾਰੇ। ਬੁਟੀਕ ਦਾ ਵੀ ਸੇਮ ਇਹੀ ਪ੍ਰੂਫ ਹੋਣਗੇ ਆਪਣੇ, ਇਹ ਪਾਸਪੋਰਟ ਫੋਟੋ ਤੇ ਆਧਾਰ ਕਾਰਡ ਦੀ ਕਾਪੀ, ਨਾਲ 1000 ਰੁਪਈਆ, ਸੇਮ ਪ੍ਰੋਪਰ 45 ਡੇ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ ਆਫਰ, ਇੱਕ ਲੜਕੀ ਨੂੰ ਇੱਕ ਇੰਚੀ ਟੇਪ, ਇੱਕ ਮਾਰਕਾ, ਤੇ ਇਹ 45 ਦਿਨ ਦਾ ਹੀ ਕੋਰਸ ਹੋਏਗਾ। ਜਿਹਨੇ ਵੀ ਸਿੱਖਣਾ ਹੋਵੇ, ਆਪਣਾ ਇਹੀ ਪ੍ਰੂਫ ਦੇ ਕੇ ਆਪਣੀ ਜਾਣਕਾਰੀ ਲਓ ਤੇ ਕਲਾਸਾਂ ਸ਼ੁਰੂ ਕਰਵਾਓ। 25 ਕੁੜੀਆਂ ਤੇ ਹੀ ਕਲਾਸਾਂ ਸ਼ੁਰੂ ਹੋਣੀਆਂ ਨੇ, 25 ਪਾਰਲਰ ਵਾਲੀਆਂ, 25 ਹੀ ਬੁਟੀਕ ਵਾਲੀਆਂ। ਟਾਈਮ ਇਹਦਾ ਅਲੱਗ-ਅਲੱਗ ਆ। ਕਿਸੇ ਨੇ ਵੀ ਜਾਣਕਾਰੀ ਲੈਣੀ ਹੈ, ਕੁਝ ਵੀ ਪੁੱਛਣਾ ਵਾ, ਤਾਂ ਆਪਾਂ ਨੂੰ ਬੁਟੀਕ ਤੇ ਆਣ ਕੇ ਪੁੱਛ ਸਕਦੇ ਆ। ਓਕੇ ਜੀ। ਆਪਣੀ ਸੈਂਟਰ ਸਕੀਮ ਹੁਣ ਤੁਹਾਨੂੰ ਕਿਵੇਂ ਲੱਗੀ?
Good.
Nice.
Nice.
Right, okay ਜੀ।